40 ਮੁਕਤਿਆਂ ਦੀ ਕਹਿੰਦੇ ਵੱਡੀ ਧਰਤੀ ਹੈ, ਉਹ ਪਾਵਨ ਆ, ਪਵਿੱਤਰ ਹੈ। ਔਰ ਰੁਪਿੰਦਰ ਤੋਤੇ ਵਾਲਾ ਕਬੱਡੀ ਪਾ ਰਿਹਾ ਆ। ਵਿੱਕੀ ਆ ਮੇਰੇ ਮਿੱਤਰੋ, ਓਏ ਕੰਮ ਕਰ ਦੱਸ ਤੇਰਾ ਕੀ ਚੋਬਰਾ।
ਰੱਖੀ ਨਾ ਕਰਾ ਕੇ ਬਦਲੋ ਹੈ, ਗੱਲ ਵੱਖਰੀ ਬਣਾਉਣੀ ਪੈਣੀ ਹੈ। Jaggu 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 Jaggu, ਸਹਿਣੇ ਲੋਈਆਂ ਦੁਪੱਟੇ ਘੁੰਮਣ ਲੱਗੇ ਟਾਈਮ ਨਾਲ ਐਨ ਹਾਕਮ ਵਾਲੀਏ ਨੇ ਸਿਰਾ ਕਰਾਤਾ ਹੈ ਮੇਰੇ ਵੀਰੋ, ਐਨ ਬੱਲੇ ਬੱਲੇ ਹੋ ਗਈ।
ਗੱਜ ਗੱਜ ਚੌੜੀਆਂ ਛਾਤੀਆਂ ਵਾਲੇ
ਜਦੋਂ ਵਿੱਚ ਮੈਦਾਨੀ ਬੁੱਕਦੇ ਐ, ਪਰ ਇਹਨੂੰ ਦੱਸਣ ਦੀ ਲੋੜ ਨਹੀਂ ਮੇਰੇ ਵੀਰੋ ਕਿ ਸਾਨੂੰ ਦੱਸਣਾ ਨਹੀਂ ਪੈਂਦਾ ਅਸੀਂ ਕੌਣ ਹੁੰਨੇ ਆ। ਹਰੀਕੇ ਵਾਲਾ ਕਹਿੰਦਾ ਅੱਜ ਸਿਰਾ ਕਰਾ ਕੇ ਜਾਣਾ, ਸਹਿਣੇ ਦਾ ਮੇਲਾ ਬਣਾ ਕੇ ਜਾਣਾ। ਆ ਲੁੱਤਰ ਨੂੰ ਪਹਿਲੀ ਰੇਡ ਤੇ ਜਫਾ ਇਸ ਲਈ ਵਿੱਕੀ ਨੇ ਲਾ ਦਿੱਤਾ ਹੈ। ਉਂਗਲੀ ਖੜੀ ਹੈ ਮੁੰਡੇ ਦੇ। ਅਗੇ ਇਸ ਲਈ ਨੌਜਵਾਨ ਗੱਭਰੂ ਗੱਜਣ ਦੀ ਖੇਡ ਮੈਦਾਨ ਦੇ ਵਿੱਚ ਪੈ ਗਈ ਹੈ। ਚੱਕ ਸਾਬੂ ਵਾਲਾ ਫੂਲਾ ਫੂਲਾ ਫੂਲੇ ਨੇ ਜਫਾ, ਆਹ ਥਾਪੀ ਵੱਜ ਗਈ, ਫੂਲਾ ਥਾਪੀਆਂ ਮਾਰਨ ਲੱਗ ਗਿਆ ਮੀਕਿਆ।
ਆਹ ਖੇਡਦੀ ਹੈ ਉਹ ਸੁੱਖਾ ਬਾਜਵਾ ਵਾਲਾ, ਉਹ ਡੱਗੋ ਵਾਲਾ, ਡੱਗੋ ਵਾਲਾ, ਡੱਗੋ ਵਾਲਾ, ਉਹ ਸਹਿਣੇ ਚ ਡੱਗੋ ਵਾਲਾ, ਡੱਗੋ ਵਾਲਾ।
ਓਏ ਸੁਖਿਆ ਫਰੀਦ ਕੋਟੀਏ ਨਾ ਪੰਗਾ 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 ਪੰਗਾ। ਡੱਗੋ ਵਾਲਾ, ਡੱਗੋ ਵਾਲਾ। ਅੱਜ ਤੇ ਮਾਝੇ ਵਾਲੇ ਭੰਗੜਾ ਹੀ ਪਾਈ ਜਾਂਦੇ ਆ। ਲੈ ਵੀ ਜੰਡੀਆਂ
ਨਾਲੇ ਚ ਕਹਿੰਦੇ ਭੁੱਖ ਲੈ ਗਈ ਹੈ ਮੇਰੇ ਮਿੱਤਰੋ। ਆਓ ਸਾਹਮਣੇ ਕਹਿੰਦੇ ਫੱਕਰ ਝੰਡੇ ਵਾਲਾ, ਉਹ ਬੱਲੇ ਬੱਲੇ
ਜੱਫੇ ਤੇ ਜੱਫਾ। ਆਹ ਵੇਖੋ ਸਹਿਣੇ ਕੀ ਹੁੰਦਾ। ਉਹ ਸਹਿਣੇ ਵਾਲਾ ਸੱਚੇ
ਆਇਓ ਆਓ ਕਹਿੰਦੇ ਇਸ ਵੇਲੇ ਲਓ ਸਾਹਮਣੇ ਰੇਡ ਕਹਿੰਦੇ ਨਵ ਚੀਮਿਆਂ ਵਾਲਾ Jaggu ਵਰਗੇ ਚਾਰ ਨੇ, ਉਹ ਪੱਟੇ ਮੱਲ ਕਬੱਡੀ ਦੇ ਰੇਡਾਂ ਪੈਂਦੀਆਂ, ਜੱਫੇ ਲੱਗਦੇ ਹਰੀਕੇ ਵਾਲਾ।
ਏ ਵਿੱਕੀ ਵਿੱਕੀ ਸ਼ਰਨੇ ਤੇ ਵਿੱਕੀ ਦੀ ਜੋੜੀ ਫੇਰ ਇਕੱਠੀ ਹੋ ਗਈ ਮੇਰੇ ਵੀਰੋ। ਆਓ ਬੱਲੇ ਬੱਲੇ, ਨੰਬਰ ਸਮਾਂ ਬੀਤ ਗਿਆ। ਆਓ ਪਰਨੇ ਘੁੰਮਦੇ ਆ ਸਹਿਣੇ ਦੇ ਮੇਲੇ ਤੇ।
ਕਹਿੰਦੇ ਵੀ ਸਾਰੇ ਕਲੱਬ ਵੱਲੋਂ ਐ ਵੀ ਅਸੀਂ ਇੱਕ ਆ, ਸਾਡਾ ਇੱਕ ਆ, ਅਸੀਂ ਇਕੱਠੇ ਆ। ਅਮਨ ਆ ਜਾ।
ਫੱਕਰ ਝੰਡੇ ਵਾਲਾ, ਫੱਕਰ ਝੰਡੇ ਵਾਲਾ ਤੇ ਗੋਸ਼ਾ, ਟੱਕਰ ਸਿਰੇ ਦੀ ਹੈ। ਆਓ ਸੋਨੀ ਤੇ ਗੋਸ਼ਾ, ਸੋਨੀ ਤੇ ਗੋਸ਼ਾ। ਵਾਹ ਵੇ ਗੱਭਰੂ ਹੈ, ਆਹ ਵਾਹ ਵੇ ਰੌਂਤੇ ਵਾਲਿਆ, ਸਿਰਾ ਕਰਤਾ ਰੌਂਤੇ ਵਾਲਿਆ। ਸਾਹਮਣੇ ਰੁਪਿੰਦਰ, ਲਓ ਸਾਹਮਣੇ ਸੁਲੀ ਨਿਰਮਲ ਲੋਪੋ ਕੇ ਵਾਲਾ ਹੈ, ਅੰਮ੍ਰਿਤਸਰੀ ਹੈ। ਫੂਲਾ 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 ਏ ਟੱਕਰ ਸਿਰੇ ਦੀ। ਫੂਲਾ ਜਦੋਂ ਐਂ ਗਿੱਟੇ ਫੜ ਲੈਂਦਾ ਤੇ ਫਿਰ ਜੱਫਾ ਪੱਕਾ ਆ ਪੱਕਾ ਆ। ਦੁਨੀਆ ਪੱਬਾਂ ਭਾਰ ਹੈ। ਇਸ ਵੇਲੇ ਪਈ ਹੋਈ ਰੇਡ ਫੱਕਰ ਝੰਡੇ ਵਾਲਾ, ਆਹ ਫੱਕਰ ਝੰਡੇ ਵਾਲਾ, ਇਹ ਰੇਡਾਂ ਵੀ ਪਾਉਂਦਾ, ਇਹ ਜੱਫੇ ਵੀ ਲਾਉਂਦਾ। ਇਹ ਕਹਿੰਦੇ ਅੱਜ ਦੇ ਟਾਈਮ ਦਾ ਸਿਰੇ ਦਾ ਜਾਫੀ ਅਖਵਾਉਂਦਾ। ਆਓ ਵੇਖਦਾ ਥਾਪੀ ਥਾਪੀ, ਭੰਗੜਾ ਭੰਗੜਾ ਪੈਂਦਾ ਮੇਰੇ ਵੀਰੋ।
ਭੰਗੜਾ ਪੈਂਦਾ ਹੈ ਕੋਈ ਇਲਾਜ।
2 ਪੁਆਇੰਟ ਸੰਦੀਪ ਨੰਗਲ ਅੰਬੀਆਂ ਕਬੱਡੀ ਕਲੱਬ ਮਾਲਵਾ ਤੇ ਬੇ ਆਫ ਪਲੰਟੀ ਨਿਊਜ਼ੀਲੈਂਡ ਨਵਾਂ ਸ਼ਹਿਰ। ਟੀਮਾਂ ਜਲਦੀ ਨਾਲ ਆ ਜਾਣ। ਹਰੀਕੇ ਵਾਲਾ ਤੇ ਦੋਦੇ ਵਾਲਾ। ਆ ਚੱਕ ਮੀਕਾ, ਅੱਜ ਹੋਈ ਕੀ ਜਾਂਦਾ ਯਾਰ? ਹੁਸ਼ਿਆਰੋਂ ਤੇ ਵਾਲਾ ਕਬੱਡੀ ਕਬੱਡੀ ਕਰਦਾ ਹੋਇਆ, ਫੂਲੇ ਵਰਗੇ ਨੌਜਵਾਨ ਤਿਆਰ ਨੇ ਐਨ। ਕਿਹੜਾ ਖਿਡਾਰੀ? ਆਓ ਸੋਨੀ ਤੇ ਗੋਸ਼ੇ ਦੇ ਦਰਮਿਆਨ ਟੱਕਰ ਸਿਰੇ ਦੀ, ਜ਼ੋਰ ਲੱਗਿਆ ਹੋਇਆ, ਕੈਂਚੀ ਵੱਜਦੀ ਹੈ। ਇਸ ਵੇਲੇ ਵੇਖਦਾ ਵੀ ਓਏ ਫੱਕਰ ਝੰਡੇ ਵਾਲਿਆ, ਆ ਵੇਖ ਫਰਕ ਦੇ ਡੌਲੇ ਕੁਝ ਲੱਗਦਾ ਕਰ।